Navjot Singh Sidhu ਨੇ ਇੱਕ ਨਵੀਂ ਚਰਚਾ ਛੇੜੀ ਹੈ। ਇੱਕ ਨੈਸ਼ਨਲ ਚੈਨਲ ਨੂੰ ਉਹਨਾਂ ਨੇ ਇੰਟਰਵਿਊ ਦਿੱਤੀ, ਆਨਲਾਈਨ ਇੰਟਰਵਿਊ ਸੀ, ਉਹਦੇ ਵਿੱਚ ਉਹਨਾਂ ਨੇ ਕਈ ਤਰ੍ਹਾਂ ਦੇ ਖੁਲਾਸੇ ਕੀਤੇ ਨੇ। ਕਹਿੰਦੇ ਕਿ ਮੁੱਖ ਮੰਤਰੀ ਭਗਵੰਤ ਮਾਨ ਮੇਰੇ ਕੋਲ ਆਏ ਸੀ, ਕਹਿੰਦੇ ਮੈਨੂੰ ਕਾਂਗਰਸ ਦੇ ਵਿੱਚ ਸ਼ਾਮਲ ਕਰਵਾ ਦਿਓ, ਜੇ ਨਹੀਂ ਕਰਵਾ ਸਕਦੇ ਤੁਸੀਂ ਆਪ ਦੇ ਵਿੱਚ ਆ ਜਾਓ ਤੇ ਡਿਪਟੀ ਮੈਂ ਹੀ ਬਣੂੰਗਾ, ਤੁਸੀਂ ਚਾਹੇ ਜਿੱਥੇ ਮਰਜ਼ੀ ਸੀਐਮ ਬਣ ਜਾਓ ਪਰ ਡਿਪਟੀ ਮੈਂ ਹੀ ਤੁਹਾਡਾ ਰਹੂੰਗਾ। Navjot Singh Sidhu ਕਈ ਤਰ੍ਹਾਂ ਦੇ ਬਿਆਨ ਦੇ ਰਹੇ ਨੇ। ਪਹਿਲਾਂ ਉਹ ਲਗਾਤਾਰ ਆਪਣੀਆਂ ਵੀ ਰੈਲੀਆਂ ਕਰਦੇ ਰਹੇ, ਲੋਕ ਮਿਲਣੀਆਂ ਕਰਦੇ ਰਹੇ, ਤੇ ਹੁਣ ਨਵਜੋਤ ਸਿੰਘ ਸਿੱਧੂ ਨੇ ਇੱਕ ਨਵੀਂ ਚਰਚਾ ਛੇੜੀ ਹੈ। ਇੱਕ ਨੈਸ਼ਨਲ ਚੈਨਲ ਨੂੰ ਉਹਨਾਂ ਨੇ ਇੰਟਰਵਿਊ ਦਿੱਤੀ, ਆਨਲਾਈਨ ਇੰਟਰਵਿਊ ਸੀ, ਉਹਦੇ ਵਿੱਚ ਉਹਨਾਂ ਨੇ ਕਈ ਤਰ੍ਹਾਂ ਦੇ ਖੁਲਾਸੇ ਕੀਤੇ ਨੇ। ਕਹਿੰਦੇ ਕਿ ਮੁੱਖ ਮੰਤਰੀ ਭਗਵੰਤ ਮਾਨ ਮੇਰੇ ਕੋਲ ਆਏ ਸੀ, ਕਹਿੰਦੇ ਮੈਨੂੰ ਕਾਂਗਰਸ ਦੇ ਵਿੱਚ ਸ਼ਾਮਲ ਕਰਵਾ ਦਿਓ, ਜੇ ਨਹੀਂ ਕਰਵਾ ਸਕਦੇ ਤੁਸੀਂ ਆਪ ਦੇ ਵਿੱਚ ਆ ਜਾਓ ਤੇ ਡਿਪਟੀ ਮੈਂ ਹੀ ਬਣੂੰਗਾ, ਤੁਸੀਂ ਚਾਹੇ ਜਿੱਥੇ ਮਰਜ਼ੀ ਸੀਐਮ ਬਣ ਜਾਓ ਪਰ ਡਿਪਟੀ ਮੈਂ ਹੀ ਤੁਹਾਡਾ ਰਹੂੰਗਾ। ਤਾਂ ਉਹਦੇ ਉੱਤੇ ਕਾਫੀ ਹੁਣ ਸਿਆਸਤ ਗਰਮਾ ਗਈ ਹੈ ਨਵਜੋਤ ਸਿੱਧੂ ਦੇ ਇਸ ਬਿਆਨ ਤੇ।
ਨਹੀਂ, ਅਸਲ 'ਚ ਇਹ ਚਰਚਾ ਸ਼ੁਰੂ ਕੀਤੀ ਹੈ ਭਗਵੰਤ ਮਾਨ ਨੇ।
ਹੂੰ
ਭਗਵੰਤ ਮਾਨ ਨੇ ਕਿਹਾ ਸੀਗਾ ਕਿ ਸਾਡੇ ਕੋਲ ਤਾਂ ਇਹ ਆਇਆ ਸੀਗਾ Navjot Sidhu, ਸਾਡੇ ਕੋਲ ਆ ਕੇ ਇਹਨੇ ਕਿਹਾ ਸੀਗਾ ਕਿ ਤੁਸੀਂ ਮੈਨੂੰ ਆਮ ਆਦਮੀ ਪਾਰਟੀ ਸ਼ਾਮਲ ਕਰ ਲਓ।
ਹੂੰ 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 ਹੂੰ
ਅਸੀਂ ਕਿਹਾ ਸੀਗਾ ਕਿ ਆ ਜਾ, ਸ਼ਾਮਲ ਹੋ ਜਾ ਤੂੰ, ਤੈਨੂੰ ਮੁੱਖ ਮੰਤਰੀ ਬਣਾਵਾਂਗੇ ਅਸੀਂ।
ਜੀ।
ਕਹਿੰਦਾ ਪਰ ਮੰਨੇ ਨਹੀਂ, ਬਾਅਦ ਚ ਮੁੱਕਰ ਗਿਆ। ਕਹਿੰਦਾ ਇਹ ਪਹਿਲਾਂ ਤੁਹਾਨੂੰ ਮੰਗਦਾ ਸੀਗਾ।
ਹੂੰ
ਇਹ ਸ਼ੁਰੂ ਕੀਤੀ ਸੀ ਚਰਚਾ ਭਗਵੰਤ ਮਾਨ ਨੇ।
ਹੂੰ
ਤਾਂ ਭਗਵੰਤ ਮਾਨ ਦੀ ਚਰਚਾ ਨੂੰ ਅੱਗੇ ਤੋਰਿਆ ਇਹਨੇ।
ਹੂੰ
ਕਹਿੰਦਾ ਜੀ ਆ ਜਾਓ ਗੁਰਦੁਆਰਾ ਸਾਹਿਬ ਦੇ ਵਿੱਚ ਤੁਸੀਂ, ਆਪਾਂ ਕਰਦੇ ਹਾਂ ਗੱਲਾਂ ਉੱਥੇ, ਸੱਚੀਆਂ ਗੱਲਾਂ।
ਹੂੰ
ਤੇ ਕੱਲ੍ਹ ਉਹਨੇ ਫਿਰ ਇਹ ਇੱਕ ਚੈਨਲ ਨੂੰ ਦਿੱਤੀ ਇੰਟਰਵਿਊ ਦਾ ਜਾਰੀ ਕੀਤਾ ਉਹਨੇ ਆਪਣੀ ਐਕਸ ਉੱਤੇ ਵੀਡੀਓ।
ਹੂੰ
ਉਹ ਚ ਕਹਿ ਰਿਹਾ ਕਿ ਭਗਵੰਤ ਮਾਨ ਮੇਰੇ ਕੋਲ ਆਇਆ ਸੀ,
ਜੀ।
ਉਹ ਭਗਵੰਤ ਮਾਨ ਕਹਿੰਦਾ ਕਿ ਮੈਨੂੰ ਕਾਂਗਰਸ ਵਿੱਚ ਸ਼ਾਮਲ ਕਰਾ ਦਿਓ ਤੁਸੀਂ,
ਹੂੰ
ਤੇ ਡਿਪਟੀ ਸੀਐਮ ਤੁਸੀਂ ਮੈਨੂੰ ਬਣਾ ਦਿਓ, ਸੀਐਮ ਤੁਸੀਂ ਬਣ ਜਾਓ, ਜਾਂ ਤੁਸੀਂ ਆਮ ਆਦਮੀ ਪਾਰਟੀ 'ਚ ਆ ਜਾਓ, ਸੀਐਮ ਤੁਸੀਂ ਬਣ ਜਾਓ, ਡਿਪਟੀ ਮੈਨੂੰ ਬਣਾ ਦਿਓ।
ਹੂੰ ਹੂੰ ਹੂੰ
ਅੱਛਾ, ਇਹ ਗੱਲ ਜੱਚਦੀ ਆ ਕਿ ਨਹੀਂ ਜੱਚਦੀ ਤਾਂ ਸਾਰੇ ਲੋਕ ਜਾਣਦੇ ਆ, ਉਹਨੂੰ ਸਹੀ ਮੰਨਦੇ ਆ ਨਹੀਂ ਮੰਨਦੇ। ਪਰ ਇੱਕ ਗੱਲ ਹੈਗੀ ਆ, ਭਗਵੰਤ ਮਾਨ ਨੂੰ ਵਿਸ਼ਵਾਸ ਹੀ ਨਹੀਂ ਸੀਗਾ ਪਹਿਲਾਂ ਕਿ ਉਹ ਮੁੱਖ ਮੰਤਰੀ ਬਣ ਜਾਏਗਾ।
ਹੂੰ
ਉਹਦਾ ਘਰੇ ਬਹਿ ਗਿਆ ਸੀ ਆਪਣੇ ਜਾ ਕੇ, ਲੋਕ ਉਹਦੇ ਘਰੇ ਜਾਂਦੇ ਸੀ ਮਿਲਣ ਵਾਸਤੇ ਉਹਨੂੰ, ਬੜੇ ਲੋਕ ਜਾਂਦੇ ਸੀਗੇ, ਤੇ ਉਹਦਾ ਉਹਨੂੰ ਵਿਸ਼ਵਾਸ ਨਹੀਂ ਸੀਗਾ।
ਹੂੰ
ਕੇਜਰੀਵਾਲ ਦਾ ਪਤਾ ਹੀ ਨਹੀਂ ਸੀਗਾ ਮੁੱਖ ਮੰਤਰੀ ਬਣਾ ਦੇਗਾ ਭਗਵੰਤ ਮਾਨ ਨੂੰ। ਆਖਰੀ ਸਮੇਂ ਤੱਕ ਚੋਣਾਂ ਸ਼ੁਰੂ ਹੋਈਆਂ, ਫਿਰ ਉਹਨੂੰ ਉਦੋਂ ਫਿਰ ਇੱਕ ਡਰਾਮਾ ਜਿਹਾ ਰਚਿਆ ਗਿਆ ਸੀ, ਸਿਆਸੀ ਡਰਾਮਾ, ਆ ਕੇ ਲੋਕਾਂ ਤੋਂ ਪੁੱਛੋ ਜੀ ਤੁਸੀਂ, ਲੋਕ ਰਾਏ ਜਾਣਨ ਵਾਸਤੇ ਜੀ ਮੁੱਖ ਮੰਤਰੀ ਕਿਹਨੂੰ ਤੁਸੀਂ ਪਸੰਦ ਕਰਦੇ ਹੋ?
ਹੂੰ ਲੋਕ ਰਾਏ ਜਾਣੀ ਗਈ।
ਕਹਿੰਦੇ ਜੀ ਭਗਵੰਤ ਮਾਨ ਪਸੰਦ ਕਰਦਾ ਲੋਕਾਂ ਨੇ, ਚਲੋ ਭਗਵੰਤ ਮਾਨ ਮੁੱਖ ਮੰਤਰੀ ਬਣਾਉਣ ਦਾ ਉਹਦਾ ਉਹਦੇ ਉਹਦੇ ਦਾ ਬਣਾ ਦਿਓ ਆਪਾਂ।
ਹੂੰ ਹੂੰ
ਇਹ ਸ਼ੁਰੂ ਹੋ ਗਿਆ ਸੀ ਕੰਮ। ਪਹਿਲਾਂ ਭਗਵੰਤ ਮਾਨ ਤੇ ਕੋਈ ਆਸ ਨਹੀਂ ਸੀ ਕਿ ਭਗਵੰਤ ਮਾਨ ਮੁੱਖ ਮੰਤਰੀ ਬਣੇਗਾ। ਸੋ ਇਹ ਚਰਚਾਵਾਂ ਨੇ ਮੁੱਖ ਮੰਤਰੀ ਕੌਣ ਬਣੇਗਾ ਜਾਂ ਨਹੀਂ ਬਣੇਗਾ।
ਤਾਂ ਉਹ ਉੱਥੇ ਬੈਠੀ ਆ ਤਾਈ ਭੋਲੀ, ਤਾਈ ਭੋਲੀ ਨੂੰ ਪਰਸੋਂ ਦੀ ਰੋਟੀ ਨਹੀਂ ਮਿਲੀ ਹੈਗੀ, ਤੇ ਉਹ ਕਹਿੰਦੀ ਮੈਨੂੰ ਰੋਟੀ ਦੇ ਦੇ ਲਿਆ ਕੇ।
ਹੂੰ
ਹੁਣ ਉਹ ਬਿਆਨ ਜਾ ਕੇ ਸੁਣਾਉਣ ਲੱਗ ਗਿਆ ਉੱਥੇ ਬੰਦਾ ਕੋਈ ਵੀ ਉਹ Bhagwant Mann ਇਹ ਕਹਿੰਦਾ, Navjot Sidhu ਇਹ ਕਹਿੰਦਾ, ਤਾਈ ਤਾਈ ਭੋਲੀ ਕਹਿੰਦੇ ਰੋਟੀਆਂ।
ਹੂੰ ਹੂੰ
ਪੰਜਾਬ ਦੇ ਮੁੱਦੇ ਕਿੱਥੇ ਨੇ? ਕੌਣ ਮੁੱਖ ਮੰਤਰੀ ਬਣਿਆ, ਕੌਣ ਨਹੀਂ ਮੁੱਖ ਮੰਤਰੀ ਬਣਿਆ, ਤਾਈ ਭੋਲੀ ਨੂੰ ਕੀ ਲੈਣਾ ਇਸ ਤੋਂ?
ਹੂੰ
ਤਾਈ ਭੋਲੀ ਕਹਿੰਦੇ ਰੋਟੀ ਦੇ ਦਿਓ ਮੈਨੂੰ ਤੁਸੀਂ।
ਹੂੰ
ਠੀਕ ਹੈ ਜੀ। ਸੋ ਪੰਜਾਬ ਦੇ ਮੁੱਦਿਆਂ ਨੂੰ ਗਾਇਬ ਕਰ ਰਹੇ ਨੇ ਲੋਕ, ਇਹ ਪੰਜਾਬ ਦੇ ਮੁੱਦਿਆਂ ਨੂੰ ਸਮਾਪਤ ਕਰ ਰਹੇ ਨੇ ਨਿੱਜੀ ਬਿਆਨਾਂ ਦੇ ਰਾਹੀਂ ਜੀ।
ਸਾਂਝਾ ਹੱਲ ਕੱਢਣਾ ਚਾਹੀਦਾ ਜਿਹੜਾ ਸਰਬ ਪ੍ਰਵਾਨਿਤ ਹੋਵੇ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।